ਆਪਣੇ ਇਸ ਚੈਨਲ ਤੇ ਅਸੀਂ ਜਿੰਨੇ ਵੀ ਰਿਸ਼ਤੇ ਅਪਲੋਡ ਕਰਦੇ ਹਾਂ, ਹਰੇਕ ਦੇ ਉੱਪਰ ਪਰਿਵਾਰ ਦਾ ਨੰਬਰ ਹੇਠਾਂ ਲਾਲ ਪੱਟੀ ਦੇ ਵਿੱਚ ਲਿਖਿਆ ਹੁੰਦਾ ਹੈ। ਆਪਣੇ ਲੜਕਾ ਲੜਕੀ ਦੇ ਰਿਸ਼ਤੇ ਦੀ ਗੱਲ ਡਾਇਰੈਕਟ ਪਰਿਵਾਰ ਨਾਲ ਕਰੋ ਜੀ, ਤੇ ਆਪਣੇ ਆਪ ਦੇ ਨੰਬਰ ਨਾਲ ਆਪਣੀ ਐਡ ਪਵਾਉਣੀ ਹੈ ਤਾਂ ਹੇਠਾਂ ਵਾਲੇ ਨੰਬਰ ਤੇ WhatsApp ਤੇ ਹੈਲੋ ਲਿਖ ਕੇ ਭੇਜੋ ਜੀ, ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ ਤੇ ਅੱਜ ਦਾ ਰਿਸ਼ਤਾ ਨੋਟ ਕਰੋ ਜੀ। ਇੱਕ ਚੀਜ਼ ਹੋਰ ਹੈ ਜੀ, ਕੁੜੀਆਂ ਲਈ 100 ਰੁਪਈਆ ਜਿਹੜੀ ਫੀਸ ਹੈ ਲੈਸ ਹੈ ਤੇ ਮੁੰਡਿਆਂ ਨਾਲੋਂ। ਤੇ ਅੱਜ ਦਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਜਿਹੜੀ ਪਲੱਸ 2 ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ। ਤੇ ਕੱਦ ਆ ਜਿਹੜਾ 5 ਫੁੱਟ 11 ਇੰਚ ਹੈ, ਕਾਸਟ ਜੱਟ ਸਿੱਖ ਆ, ਗੋਤ ਮਾਨ ਹੈ ਜੀ ਇਹਨਾਂ ਦਾ। ਤੇ ਉਮਰ ਹੈ ਜਿਹੜੀ ਮੁੰਡੇ ਦੀ, ਡੇਟ ਆਫ ਬਰਥ ਗੱਲ ਕਰੀਏ 1995 ਦੀ ਹੈ ਜੀ, ਲਗਭਗ 27 28 ਸਾਲ। ਤੇ ਕੰਮ 5 ਕਿੱਲੇ ਜ਼ਮੀਨ ਹੈ ਜੀ ਟੋਟਲ, 2.5 2.5 ਕਿੱਲੇ ਜ਼ਮੀਨ ਆਉਂਦੀ ਹੈ। ਟਰਾਂਸਪੋਰਟਿੰਗ ਲਾਈਨ ਦਾ ਜਿਹੜਾ ਕੰਮ ਕਰਦਾ ਹੈ। ਕੁੜੀ ਗੁਰਸਿੱਖ ਪਰਿਵਾਰ 'ਚ ਹੋਵੇ ਤੇ ਮੁੰਡੇ ਨੂੰ 2005 ਤੋਂ ਅੰਮ੍ਰਿਤ ਛਕਿਆ ਹੋਇਆ। ਤੇ ਬਾਕੀ ਲਾਲ ਪੱਟੀ ਦੇ ਵਿੱਚ, ਹੇਠਾਂ ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਗੱਲਬਾਤ ਕਰੋ। ਤੇ ਜੇ ਤੁਸੀਂ ਵੀ ਐਡ ਪਵਾਉਣੀ ਹੈ ਤਾਂ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ, WhatsApp ਤੇ ਹੈਲੋ ਲਿਖ ਕੇ ਭੇਜੋ ਜੀ ਤੇ ਸ਼ੇਅਰ।